ਕਿਸਾਨਾਂ ਦੀਆਂ ਮਹਾਪੰਚਾਇਤਾਂ ਪੂਰੇ ਦੇਸ਼ ਦੇ ਵਿੱਚ ਜਾਣੀਆਂ ਜਾਂਦੀਆਂ ਨੇ ਔਰ ਕਹਿੰਦੇ ਜਦੋਂ ਕਿਸਾਨ ਮਹਾਪੰਚਾਇਤ ਕਰਦੇ ਆ ਤਾਂ ਸੈਂਟਰ ਕੰਬਦਾ। ਅੱਜ ਕਿਸਾਨ ਇਹ ਐਲਾਨ ਕਰ ਚੱਲੇ ਆ ਕਿ ਮਹਾਪੰਚਾਇਤ ਅੰਮ੍ਰਿਤਸਰ ਸ਼ਹਿਰ 'ਚ ਹੋਵੇਗੀ, ਪਰ ਕਿਉਂ, ਕੀ ਕਾਰਨ ਨੇ, ਕੀ ਮੰਗਾਂ ਨੇ, ਗੱਲਬਾਤ ਕਰਦੇ ਆ। ਸਾਡੇ ਨਾਲ ਮੌਜੂਦ ਨੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿਹਤ ਕਿਵੇਂ ਹੈ ਜੀ?
ਠੀਕ ਹੈ, ਗੁਰੂ ਦੀ ਕਿਰਪਾ ਹੈ ਜਿੰਨਾ ਚਿਰ।
ਇੱਕ ਵੱਡੇ ਅੰਦੋਲਨ ਨੂੰ ਸਮਾਪਤ ਕਰਕੇ ਦੂਜੇ ਵੱਲ ਤੁਰਨ ਲੱਗੇ ਹੋ, ਅੱਜ ਦੀਆਂ ਮੰਗਾਂ ਬਾਰੇ ਗੱਲ ਕਰੀਏ।
ਨਹੀਂ, ਅੰਦੋਲਨ ਪਹਿਲਾਂ ਵੀ ਸਮਾਪਤ ਨਹੀਂ ਹੋਇਆ, ਅੰਦੋਲਨ ਉਹ ਵੀ ਚੱਲ ਰਿਹਾ ਹੈ।
ਹੂੰ
ਉਹ ਅੰਦੋਲਨ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਾਡੀਆਂ ਉਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ ਮੁਕਤੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਔਰ ਭਾਰਤ ਦਾ ਡਬਲਯੂਟੀਓ ਚੋਂ ਬਾਹਰ ਆਉਣਾ, ਹੋਰ ਸਾਰੀਆਂ ਮੰਗਾਂ ਨੇ ਬਹੁਤ ਸਾਰੀਆਂ। ਜਿੰਨੀ ਦੇਰ ਤੱਕ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਉਹ ਅੰਦੋਲਨ ਰੈਗੂਲਰ ਜਾਰੀ ਹੈ ਤੇ ਜਾਰੀ ਰਹੇਗਾ। ਅਲੱਗ-ਅਲੱਗ ਰੂਪ ਦੇ ਵਿੱਚ ਉਹ ਅੰਦੋਲਨ ਹੋ ਰਿਹਾ ਹੈ। ਰਹੀ ਗੱਲ, ਤੁਹਾਡਾ ਸਵਾਲ ਹੈ ਕਿ ਅੱਜ ਇੱਥੇ ਅਸੀਂ ਜਿਹੜਾ ਕਰ ਰਹੇ ਹਾਂ, ਜਿਹੜਾ ਇੱਥੋਂ ਦਾ ਐਲਾਨ ਕੀਤਾ ਅਸੀਂ ਸੱਤ ਦਸੰਬਰ ਦਾ, ਉਹ ਦੇਖੋ ਇੱਕ ਬੜਾ ਸਪਸ਼ਟ ਜਿਹੀ ਗੱਲ ਹੈ ਕਿ ਅਸੀਂ ਸਾਰਾ ਜਿਹੜਾ ਜਿਹੜਾ ਖਾਸ ਕਰ ਤੌਰ ਤੇ ਭਾਰਤ ਹੈ ਜਿਹੜਾ, ਇਹ ਧਾਰਮਿਕ ਵਿਚਾਰਾਂ ਨਾਲ ਜਿਉਣ ਵਾਲਾ ਦੇਸ਼ ਹੈ ਔਰ ਹਰ ਵਿਅਕਤੀ ਦੇ ਆਪਣੇ ਆਪਣੇ ਵਿਚਾਰ ਨੇ। ਅਸੀਂ ਇਸ਼ਟ ਦੇ ਨਾਲ ਜੁੜੇ ਹੋਏ ਲੋਕ ਹਾਂ, ਸਾਡੇ ਇਸ਼ਟ ਤੇ ਹਮਲਾ ਹੈ। ਸਾਡਾ ਇਸ਼ਟ ਹੈ ਜਿਹੜਾ, ਕੋਈ ਵੀ ਧਰਮ ਕਿਸੇ ਨੂੰ ਨਫ਼ਰਤ ਨਹੀਂ ਸਿਖਾਉਂਦਾ। ਔਰ ਮੈਂ ਅਗਰ ਆਪਣੇ ਇਸ ਧਰਮ ਦੀ ਗੱਲ ਕਰਾਂ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਾਂ, ਸਭੇ ਸਾਂਝੀਵਾਲਤਾ ਦਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ। ਦੱਬੇ ਕੁਚਲੇ ਲੋਕਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ, ਯਾਨੀ ਹਿਊਮਨ ਰਾਈਟਸ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ। ਔਰ ਇਹ ਜਿਹੜੀਆਂ ਗੱਲਾਂ ਕਰੀਆਂ ਨੇ, ਇਹ ਸਾਡੇ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਉੱਚਾ ਚੱਕਣ ਵਾਸਤੇ ਕੀਤੀਆਂ ਨੇ। ਔਰ ਇਹ ਇਸ ਇਹਨੇ ਹਾਲਾਤ ਦੇ ਅੰਦਰ ਉਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਜੋ ਸਾਡਾ ਫਲਸਫਾ ਹੈ, ਉਹਨੂੰ ਕੋਈ ਚੱਕ ਕੇ ਲੈ ਜੇ ਤਿੰਨ ਸੌ ਅਠਾਈ ਸਰੂਪ, ਔਰ ਉਹਨਾਂ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕੀ ਕੀ ਮਿਕਸਿੰਗ ਕਰਨੀ ਹੈ, ਕੀ ਕੀ ਉਹਦੇ ਵਿੱਚ ਗੜਬੜ ਕਰਨੀ ਹੈ, ਔਰ ਅੱਜ ਤੋਂ ਪੰਜਾਹ ਸਾਲ ਬਾਅਦ ਸਾਡੇ ਬੱਚਿਆਂ ਨੂੰ ਉਹ ਪਰੋਸ ਦਿੱਤੇ ਜਾਣ ਤਾਂ ਸਾਡੇ ਬੱਚੇ ਹੋ ਸਕਦਾ ਸਾਡੇ ਅਸਲੀਅਤ ਨਾਲੋਂ ਹੀ ਟੁੱਟ ਜਾਣ, ਸਾਡੇ ਫਲਸਫੇ ਨਾਲੋਂ ਹੀ ਟੁੱਟ ਜਾਣ। ਸੋ ਇਸ ਲਈ ਸਾਡਾ ਫਲਸਫਾ ਕਾਇਮ ਰਵੇ, ਸਾਡਾ ਵਿਰਸਾ ਕਾਇਮ ਰਵੇ, ਸਾਡੀ ਵਿਰਾਸਤ ਕਾਇਮ ਰਹੇ, ਇਹਦੇ ਲਈ ਸਾਡੇ ਲਈ ਇਹ ਲੜਾਈ ਸਾਡੀ ਲੜਨੀ ਬਣਦੀ ਹੈ, ਜਿਹਦੇ ਚੋਂ ਅਸੀਂ ਇਹ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਕਬਜ਼ੇ ਚੋਂ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਭਾਈ ਵਡਾਲਾ ਜੀ ਲੜ ਰਹੇ ਨੇ। ਉਹ ਉਹਨਾਂ ਨੇ ਲੜਾਈ ਲੜਦਿਆਂ ਲੜਦਿਆਂ ਇੱਕ ਕਮਿਸ਼ਨ ਬਣਿਆ, ਕਮਿਸ਼ਨ ਦੀ ਰਿਪੋਰਟ ਆ ਗਈ, ਉਹ ਵੀ ਕਿਸ ਮਤਲਬ ਉਹਨਾਂ ਦੇ ਉਹਦੇ 'ਚ ਸਪਸ਼ਟ ਕਿਹਾ ਗਿਆ ਵੀ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ ਔਰ ਦੋਸ਼ੀਆਂ ਦੇ ਨਾਮ ਨਾਮਜ਼ਦ ਕਰ ਦਿੱਤੇ ਗਏ। ਉਸ ਤੋਂ ਬਾਅਦ ਫਿਰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਨੇ ਵੀ ਆਦੇਸ਼ ਦਿੱਤਾ ਪੰਜਾਬ ਦੇ ਡੀਜੀਪੀ ਨੂੰ ਕਿ ਤੁਸੀਂ ਇਹਦੇ ਤੇ ਇਹਨਾਂ ਤੇ ਮੁਕੱਦਮਾ ਦਰਜ ਕਰੋ, ਲੇਕਿਨ ਫਿਰ ਵੀ ਨਹੀਂ ਹੋ ਰਿਹਾ। ਫਿਰ ਇੱਕ ਮਜਬੂਰੀ ਹੈ, ਕਿਉਂਕਿ ਜਦੋਂ ਜਿੱਥੇ ਅਸੀਂ ਨਤਮਸਤਕ ਹੋਣ ਜਾਣਾ ਹੈ, ਜਿੱਥੇ ਅਸੀਂ ਸਿਰ ਝੁਕਾਉਣ ਜਾਣਾ ਹੈ, ਉੱਥੇ ਅਸੀਂ ਧਰਨਾ ਨਹੀਂ ਦੇ ਸਕਦੇ, ਉੱਥੇ ਅਸੀਂ ਪੰਚਾਇਤ ਕਰ ਸਕਦੇ ਹਾਂ, ਉੱਥੇ ਬੈਠ ਕੇ ਵਿਚਾਰਾਂ ਕੀਤੀਆਂ ਜਾ ਸਕਦੀਆਂ। ਅਗਰ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਪੰਚਾਇਤ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਸੰਗਤ ਤਾਂ ਇਕੱਠੀ ਹੋ ਹੀ ਸਕਦੇ ਹਾਂ, ਲੇਕਿਨ ਜਿਹੜਾ ਫਿਰ ਪ੍ਰੋਟੈਸਟ ਕਰਾਂਗੇ ਉਹ ਅਗਰ ਸਾਡੀ ਇਸ ਤੇ ਵੀ ਸੁਣਵਾਈ ਨਾ ਹੋਈ ਤਾਂ ਫਿਰ ਕਿਸੇ ਨਾ ਕਿਸੇ ਦਫ਼ਤਰ ਦਾ ਘਿਰਾਓ ਕਰਨ ਵਾਲਾ ਵੀ ਪ੍ਰੋਟੈਸਟ ਕਰਨਾ ਪਿਆ ਤਾਂ ਕਰਾਂਗੇ।
ਵੈਸੇ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਡੀਜੀਪੀ ਲੈਵਲ ਤੱਕ ਇਹ ਗੱਲ ਗਈ ਹੋਈ ਹੈ, ਪਰ ਆਪਣੀ ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਮਾਤ SGPC ਹੈ, ਉਹ ਕਿਉਂ ਇਸ ਤੇ ਚੁੱਪ ਆ? ਉਹ ਕਿਉਂ ਨਹੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ?
ਦੇਖੋ, ਜਿਹੜੀ SGPC ਦੀ ਗੱਲ ਹੈ, SGPC ਜਿਸ ਵੇਲੇ ਹੋਂਦ ਚ ਆਈ ਹੈ ਨਾ ਜੀ, ਉਦੋਂ ਉਹਦਾ ਪਰਪਸ ਇਹ ਸੀਗਾ ਕਿ ਸਾਡੇ ਧਾਰਮਿਕ ਵਿਚਾਰਾਂ ਨੂੰ, ਧਾਰਮਿਕ ਗ੍ਰੰਥਾਂ ਨੂੰ, ਧਾਰਮਿਕ ਪੋਥੀਆਂ ਨੂੰ, ਧਾਰਮਿਕ ਸਥਾਨਾਂ ਨੂੰ, ਧਾਰਮਿਕ ਵਿਚਾਰਧਾਰਾ ਨੂੰ ਅਸੀਂ ਆਪਦੀ ਨੂੰ ਕਿਵੇਂ ਮਤਲਬ ਕਾਇਮ ਰੱਖਣਾ ਤੇ ਉਹਨੂੰ ਸਾਂਭ ਸੰਭਾਲ ਉਹਦੀ ਇਹ ਕਮੇਟੀ ਕਰੇਗੀ। ਇਸ ਲਈ ਇਹ ਇਹ ਹੋਂਦ ਚ ਆਈ ਔਰ ਇਸ ਕਮੇਟੀ ਦੀ ਮੌਜੂਦਗੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਗਾਇਬ ਹੋਏ। ਇਸੇ ਕਮੇਟੀ ਦੀ ਮੌਜੂਦਗੀ ਦੇ ਵਿੱਚ ਇੱਕ ਕਿਤਾਬ ਛਪ ਜਾਂਦੀ ਹੈ ਜਿਹਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ, ਬਹੁਤ ਗਲਤ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਔਰ ਸ਼੍ਰੋਮਣੀ ਕਮੇਟੀ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਤਾਂ ਫਿਰ ਸੁਭਾਵਿਕ ਹੈ ਕਿ ਉਹ ਸ਼੍ਰੋਮਣੀ ਕਮੇਟੀ ਜਿਹੜੀ ਖੁਦ ਕਟਹਿਰੇ 'ਚ ਖੜੀ ਹੈ, ਉਹ ਉਹਨਾਂ ਦੇ ਖਿਲਾਫ ਕੀ ਐਕਸ਼ਨ ਲਏਗੀ ਜੀ? ਉਸੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਕਮਿਸ਼ਨ ਨੇ ਰਿਪੋਰਟ ਦਿੱਤੀ ਹੈ। ਤੋ ਇਸ ਕਰਕੇ ਕਮੇਟੀ ਨੇ ਤਾਂ ਮਤਲਬ ਉਹਨਾਂ ਦੇ ਖਿਲਾਫ ਕੋਈ ਫੈਸਲਾ ਲੈਣਾ ਜਾਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਣਾ ਮੈਨੂੰ ਲੱਗਦਾ ਉਚਿਤ ਬਣਨਾ ਹੀ ਨਹੀਂ। ਇਹਦੀ ਤਾਂ ਲੋਕਾਂ ਨੂੰ ਮਤਲਬ ਆਪਦੀ ਲੜਾਈ ਲੜ ਕੇ।
ਵੈਸੇ ਡੱਲੇਵਾਲ ਸਾਹਿਬ, ਤੁਸੀਂ ਸਿੱਖ ਪੰਥ ਦੇ ਮੁੱਦੇ ਥੋੜੇ ਡਿਫਰੈਂਟਲੀ ਉਜਾਗਰ ਕਰਦੇ ਹੋ, ਖਾਸ ਤੌਰ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਜੇ ਗੱਲ ਕਰੀਏ, ਤੁਸੀਂ ਪੈਰਲਲ ਇਹਨਾਂ ਨੂੰ ਨਾਲ ਲੈ ਕੇ ਤੁਰਦੇ ਹੋ। ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿਹੜਾ ਆ ਮੁੱਦਾ ਆ, ਈਵਨ ਹੋਰ ਮੁੱਦੇ ਆ, SGPC ਦੀ ਆਪਣੀ ਅਸੈਂਬਲੀ ਦਾ ਮੁੱਦਾ ਆ, ਉਹਨਾਂ ਦੇ ਆਪਣੇ ਹਾਊਸ ਦਾ ਮੁੱਦਾ ਆ, ਤੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਤੱਕ ਇਲੈਕਸ਼ਨਸ ਨਹੀਂ ਹੋਈਆਂ, ਇਹ ਸਾਰਾ ਕੁਝ ਕਦੋਂ ਰਿਜ਼ੋਲਵ ਹੋਊਗਾ ਤੁਹਾਡੇ ਹਿਸਾਬ ਨਾਲ ਔਰ ਕਿਸ ਹਿਸਾਬ ਨਾਲ ਰਿਜ਼ੋਲਵ ਹੋ ਸਕਦਾ ਹੈ?
ਦੇਖੋ, ਜਦੋਂ ਕੌਮ ਜਾਗੇਗੀ ਇਹਨਾਂ ਮੁੱਦਿਆਂ ਨੂੰ ਲੈ ਕੇ, ਜਿੰਨਾ ਜਦੋਂ ਕੌਮ ਜਾਗ ਪਏਗੀ ਉਦੋਂ ਹੱਲ ਹੋ ਜਾਣਗੇ।
ਹੂੰ
ਜਿੰਨੀ ਦੇਰ ਤੱਕ ਕੌਮ ਅਵੇਸਲੀ ਹੈ, ਕੌਮ ਸਮਝ ਨਹੀਂ ਰਹੀ, ਉਹਨੇ
ਨਹੀਂ, ਕੌਮ ਐਡਰੈਸ ਤਾਂ ਕਰ ਰਹੀ ਹੈ, ਇਹ ਮੁੱਦੇ ਹੈਗੇ ਔਰ ਕੌਮ ਨੂੰ ਪਤਾ ਹੈ, ਪਰ ਇਹ ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ।
ਨਹੀਂ ਨਿਕਲੇਗਾ। ਹਜੇ ਹਜੇ ਤੱਕ ਮਤਲਬ ਜਿਹੜੇ ਜਿਹੜੇ ਨੂੰ ਇਸ ਮੁੱਦੇ ਨੂੰ ਸਮਝ ਰਹੇ ਆ ਉਹਨਾਂ ਦੀ ਗਿਣਤੀ ਕਮਜ਼ੋਰ ਹੈ, ਉਹਨਾਂ ਦੀ ਗਿਣਤੀ ਘੱਟ ਹੈ। ਉਹ ਹਜੇ ਪੋਲੀਟੀਕਲ ਵਿਚਾਰਾਂ 'ਚ ਖੁੱਭੇ ਹੋਏ ਨੇ। ਅਗਰ ਉਹ ਪੋਲੀਟਿਕ ਪੋਲੀਟਿਕਸ ਚੋਂ ਬਾਹਰ ਨਿਕਲ ਕੇ ਇਸ ਆਵਾਜ਼ ਨੂੰ ਚੱਕ ਲੈਣਗੇ ਤਾਂ ਆਪਣੇ ਆਪ ਮਤਲਬ ਸੋਲਵ ਹੋ ਜਾਏਗਾ।
ਇਸ ਚੀਜ਼ ਤੋਂ ਫਾਇਦਾ ਲੈਣ ਵਾਲੇ ਖੈਰ ਮੈਨੂੰ ਲੱਗਦਾ ਜ਼ਿਆਦਾ ਆ ਜਿਹੜੇ ਜਿਹਨਾਂ ਨੂੰ ਜਿਨ੍ਹਾਂ ਨੂੰ ਫਾਇਦਾ ਪਹੁੰਚ ਰਿਹਾ SGPC ਦੇ ਇਸ ਹਾਊਸ ਤੋਂ।
ਤੇ ਚਲੋ ਫਾਇਦਾ ਲੈਣ ਵਾਲੇ ਕਹਿ ਲਓ ਜਾਂ ਮਤਲਬ ਕੁਝ ਵੀ ਕਿਹਾ ਜਾ ਸਕਦਾ ਹੈ, ਮੈਂ ਇਸ ਪਾਸੇ ਨਹੀਂ ਜਾਣਾ। ਇੰਨਾ ਜ਼ਰੂਰ ਹੈ ਕਿ ਜਿਹੜਾ ਮਤਲਬ SGPC ਦੇ ਜਿਹੜਾ ਜਿਹੜਾ ਸਟਰਕਚਰ ਸੀ, ਉਹਦਾ ਜਿਹੜਾ ਸਹੀ ਰੋਲ ਸੀ, ਉਹ ਅਦਾ ਤਾਂ ਹੀ ਹੋ ਪਾਏਗਾ ਜੇਕਰ ਮਤਲਬ ਲੋਕ ਜਾਗਰਤ ਹੋਣਗੇ।
ਠੀਕ। ਕਿਸਾਨਾਂ ਦੀਆਂ ਮਹਾਪੰਚਾਇਤਾਂ ਪੂਰੇ ਦੇਸ਼ ਦੇ ਵਿੱਚ ਜਾਣੀਆਂ ਜਾਂਦੀਆਂ ਨੇ ਔਰ ਕਹਿੰਦੇ ਜਦੋਂ ਕਿਸਾਨ ਮਹਾਪੰਚਾਇਤ ਕਰਦੇ ਆ ਤਾਂ ਸੈਂਟਰ ਕੰਬਦਾ। ਅੱਜ ਕਿਸਾਨ ਇਹ ਐਲਾਨ ਕਰ ਚੱਲੇ ਆ ਕਿ ਮਹਾਪੰਚਾਇਤ ਅੰਮ੍ਰਿਤਸਰ ਸ਼ਹਿਰ 'ਚ ਹੋਵੇਗੀ, ਪਰ ਕਿਉਂ, ਕੀ ਕਾਰਨ ਨੇ, ਕੀ ਮੰਗਾਂ ਨੇ, ਗੱਲਬਾਤ ਕਰਦੇ ਆ। ਸਾਡੇ ਨਾਲ ਮੌਜੂਦ ਨੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿਹਤ ਕਿਵੇਂ ਹੈ ਜੀ?
ਠੀਕ ਹੈ, ਗੁਰੂ ਦੀ ਕਿਰਪਾ ਜਿੰਨਾ ਚਿਰ।
ਇੱਕ ਵੱਡੇ ਅੰਦੋਲਨ ਨੂੰ ਸਮਾਪਤ ਕਰਕੇ ਦੂਜੇ ਵੱਲ ਤੁਰਨ ਲੱਗੇ ਹੋ, ਅੱਜ ਦੀਆਂ ਮੰਗਾਂ ਬਾਰੇ ਗੱਲ ਕਰੀਏ।
ਨਹੀਂ, ਅੰਦੋਲਨ ਪਹਿਲਾਂ ਵੀ ਸਮਾਪਤ ਨਹੀਂ ਹੋਇਆ, ਅੰਦੋਲਨ ਉਹ ਵੀ ਚੱਲ ਰਿਹਾ ਹੈ।
ਹੂੰ
ਉਹ ਅੰਦੋਲਨ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਾਡੀਆਂ ਉਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ ਮੁਕਤੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਔਰ ਭਾਰਤ ਦਾ ਡਬਲਯੂਟੀਓ ਚੋਂ ਬਾਹਰ ਆਉਣਾ, ਹੋਰ ਸਾਰੀਆਂ ਮੰਗਾਂ ਨੇ ਬਹੁਤ ਸਾਰੀਆਂ, ਜਿੰਨੀ ਦੇਰ ਤੱਕ ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਨੀ ਦੇਰ ਤੱਕ ਉਹ ਅੰਦੋਲਨ ਰੈਗੂਲਰ ਜਾਰੀ ਹੈ ਤੇ ਜਾਰੀ ਰਹੇਗਾ। ਅਲੱਗ-ਅਲੱਗ ਰੂਪ ਦੇ ਵਿੱਚ ਉਹ ਅੰਦੋਲਨ ਹੋ ਰਿਹਾ ਹੈ। ਰਹੀ ਗੱਲ ਤੁਹਾਡਾ ਸਵਾਲ ਹੈ ਕਿ ਅੱਜ ਇੱਥੇ ਅਸੀਂ ਜਿਹੜਾ ਕਰ ਰਹੇ ਹਾਂ, ਜਿਹੜਾ ਇੱਥੋਂ ਦਾ ਐਲਾਨ ਕੀਤਾ ਅਸੀਂ ਸੱਤ ਦਸੰਬਰ ਦਾ, ਉਹ ਦੇਖੋ ਇੱਕ ਬੜਾ ਸਪਸ਼ਟ ਜੀ ਗੱਲ ਹੈ ਕਿ ਅਸੀਂ ਸਾਰਾ ਜਿਹੜਾ ਜਿਹੜਾ ਖਾਸ ਕਰ ਤੌਰ ਤੇ ਭਾਰਤ ਹੈ ਜਿਹੜਾ, ਇਹ ਧਾਰਮਿਕ ਵਿਚਾਰਾਂ ਨਾਲ ਜਿਉਣ ਵਾਲਾ ਦੇਸ਼ ਹੈ ਔਰ ਹਰ ਵਿਅਕਤੀ ਦੇ ਆਪਣੇ ਆਪਣੇ ਵਿਚਾਰ ਨੇ। ਅਸੀਂ ਇਸ਼ਟ ਦੇ ਨਾਲ ਜੁੜੇ ਹੋਏ ਲੋਕ ਹਾਂ, ਸਾਡੇ ਇਸ਼ਟ ਤੇ ਹਮਲਾ ਹੈ। ਸਾਡਾ ਇਸ਼ਟ ਹੈ ਜਿਹੜਾ, ਕੋਈ ਵੀ ਧਰਮ ਕਿਸੇ ਨੂੰ ਨਫ਼ਰਤ ਨਹੀਂ ਸਿਖਾਉਂਦਾ। ਔਰ ਮੈਂ ਅਗਰ ਆਪਣੇ ਇਸ ਧਰਮ ਦੀ ਗੱਲ ਕਰਾਂ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਾਂ, ਸਭੇ ਸਾਂਝੀਵਾਲਤਾ ਦਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ, ਦੱਬੇ ਕੁਚਲੇ ਲੋਕਾਂ ਦੀ ਗੱਲ ਗੁਰੂ ਸਾਹਿਬ ਨੇ ਕੀਤੀ, ਯਾਨੀ ਹਿਊਮਨ ਰਾਈਟਸ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ। ਔਰ ਇਹ ਜਿਹੜੀਆਂ ਗੱਲਾਂ ਕਰੀਆਂ ਨੇ, ਇਹ ਸਾਡੇ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਉੱਚਾ ਚੱਕਣ ਵਾਸਤੇ ਕੀਤੀਆਂ ਨੇ। ਔਰ ਇਹ ਇਸ ਇਹਨੇ ਹਾਲਾਤ ਦੇ ਅੰਦਰ ਉਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੋ ਸਾਡਾ ਫਲਸਫਾ ਹੈ ਉਹਨੂੰ ਕੋਈ ਚੱਕ ਕੇ ਲੈ ਜੇ ਤਿੰਨ ਸੌ ਅਠਾਈ ਸਰੂਪ, ਔਰ ਉਹਨਾਂ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਕੀ ਕੀ ਮਿਕਸਿੰਗ ਕਰਨੀ ਹੈ, ਕੀ ਕੀ ਉਹਦੇ ਵਿੱਚ ਗੜਬੜ ਕਰਨੀ ਹੈ, ਔਰ ਅੱਜ ਤੋਂ ਪੰਜਾਹ ਸਾਲ ਬਾਅਦ ਸਾਡੇ ਬੱਚਿਆਂ ਨੂੰ ਉਹ ਪਰੋਸ ਦਿੱਤੇ ਜਾਣ ਤਾਂ ਸਾਡੇ ਬੱਚੇ ਹੋ ਸਕਦਾ ਸਾਡੇ ਅਸਲੀਅਤ ਨਾਲੋਂ ਹੀ ਟੁੱਟ ਜਾਣ, ਸਾਡੇ ਫਲਸਫੇ ਨਾਲੋਂ ਹੀ ਟੁੱਟ ਜਾਣ। ਸੋ ਇਸ ਲਈ ਸਾਡਾ ਫਲਸਫਾ ਕਾਇਮ ਰਵੇ, ਸਾਡਾ ਵਿਰਸਾ ਕਾਇਮ ਰਵੇ, ਸਾਡੀ ਵਿਰਾਸਤ ਕਾਇਮ ਰਹੇ, ਇਹਦੇ ਲਈ ਸਾਡੇ ਲਈ ਇਹ ਲੜਾਈ ਸਾਡੀ ਲੜਨੀ ਬਣਦੀ ਹੈ, ਜਿਹਦੇ ਚੋਂ ਅਸੀਂ ਇਹ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਕਬਜ਼ੇ ਚੋਂ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਭਾਈ ਵਡਾਲਾ ਜੀ ਲੜ ਰਹੇ ਨੇ। ਉਹ ਉਹਨਾਂ ਨੇ ਲੜਾਈ ਲੜਦਿਆਂ ਲੜਦਿਆਂ ਇੱਕ ਕਮਿਸ਼ਨ ਬਣਿਆ, ਕਮਿਸ਼ਨ ਦੀ ਰਿਪੋਰਟ ਆ ਗਈ, ਉਹ ਵੀ ਕਿਸ ਮਤਲਬ ਉਹਨਾਂ ਦੇ ਉਹਦੇ 'ਚ ਸਪਸ਼ਟ ਕਿਹਾ ਗਿਆ ਵੀ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ ਔਰ ਦੋਸ਼ੀਆਂ ਦੇ ਨਾਮ ਨਾਮਜ਼ਦ ਕਰ ਦਿੱਤੇ ਗਏ। ਉਸ ਤੋਂ ਬਾਅਦ ਫਿਰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਨੇ ਵੀ ਆਦੇਸ਼ ਦਿੱਤਾ ਪੰਜਾਬ ਦੇ ਡੀਜੀਪੀ ਨੂੰ ਕਿ ਤੁਸੀਂ ਇਹਦੇ ਤੇ ਇਹਨਾਂ ਤੇ ਮੁਕੱਦਮਾ ਦਰਜ ਕਰੋ, ਲੇਕਿਨ ਫਿਰ ਵੀ ਨਹੀਂ ਹੋ ਰਿਹਾ। ਫਿਰ ਇੱਕ ਮਜਬੂਰੀ ਹੈ, ਕਿਉਂਕਿ ਜਦੋਂ ਜਿੱਥੇ ਅਸੀਂ ਨਤਮਸਤਕ ਹੋਣ ਜਾਣਾ ਹੈ, ਜਿੱਥੇ ਅਸੀਂ ਸਿਰ ਝੁਕਾਉਣ ਜਾਣਾ ਹੈ, ਉੱਥੇ ਅਸੀਂ ਧਰਨਾ ਨਹੀਂ ਦੇ ਸਕਦੇ, ਉੱਥੇ ਅਸੀਂ ਪੰਚਾਇਤ ਕਰ ਸਕਦੇ ਹਾਂ, ਉੱਥੇ ਬੈਠ ਕੇ ਵਿਚਾਰਾਂ ਕੀਤੀਆਂ ਜਾ ਸਕਦੀਆਂ। ਅਗਰ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਪੰਚਾਇਤ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਸੰਗਤ ਤਾਂ ਇਕੱਠੀ ਹੋ ਹੀ ਸਕਦੇ ਹਾਂ, ਲੇਕਿਨ ਜਿਹੜਾ ਫਿਰ ਪ੍ਰੋਟੈਸਟ ਕਰਾਂਗੇ ਉਹ ਅਗਰ ਸਾਡੀ ਇਸ ਤੇ ਵੀ ਸੁਣਵਾਈ ਨਾ ਹੋਈ ਤਾਂ ਫਿਰ ਕਿਸੇ ਨਾ ਕਿਸੇ ਦਫ਼ਤਰ ਦਾ ਘਿਰਾਓ ਕਰਨ ਵਾਲਾ ਵੀ ਪ੍ਰੋਟੈਸਟ ਕਰਨਾ ਪਿਆ ਤਾਂ ਕਰਾਂਗੇ।
ਵੈਸੇ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਡੀਜੀਪੀ ਲੈਵਲ ਤੱਕ ਇਹ ਗੱਲ ਗਈ ਹੋਈ ਹੈ, ਪਰ ਆਪਣੀ ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਮਾਤ SGPC ਹੈ, ਉਹ ਕਿਉਂ ਇਸ ਤੇ ਚੁੱਪ ਹੈ? ਉਹ ਕਿਉਂ ਨਹੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ?
ਦੇਖੋ, ਜਿਹੜੀ SGPC ਦੀ ਗੱਲ ਹੈ, SGPC ਜਿਸ ਵੇਲੇ ਹੋਂਦ ਚ ਆਈ ਹੈ ਨਾ ਜੀ, ਉਦੋਂ ਉਹਦਾ ਪਰਪਸ ਹੀ ਇਹ ਸੀਗਾ ਕਿ ਸਾਡੇ ਧਾਰਮਿਕ ਵਿਚਾਰਾਂ ਨੂੰ, ਧਾਰਮਿਕ ਗ੍ਰੰਥਾਂ ਨੂੰ, ਧਾਰਮਿਕ ਪੋਥੀਆਂ ਨੂੰ, ਧਾਰਮਿਕ ਸਥਾਨਾਂ ਨੂੰ, ਧਾਰਮਿਕ ਵਿਚਾਰਧਾਰਾ ਨੂੰ ਅਸੀਂ ਆਪਦੀ ਨੂੰ ਕਿਵੇਂ ਮਤਲਬ ਕਾਇਮ ਰੱਖਣਾ ਤੇ ਉਹਨੂੰ ਸਾਂਭ ਸੰਭਾਲ ਉਹਦੀ ਇਹ ਕਮੇਟੀ ਕਰੇਗੀ। ਇਸ ਲਈ ਇਹ ਇਹ ਹੋਂਦ ਚ ਆਈ ਔਰ ਇਸ ਕਮੇਟੀ ਦੀ ਮੌਜੂਦਗੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਗਾਇਬ ਹੋਏ। ਇਸੇ ਕਮੇਟੀ ਦੀ ਮੌਜੂਦਗੀ ਦੇ ਵਿੱਚ ਇੱਕ ਕਿਤਾਬ ਛਪ ਜਾਂਦੀ ਹੈ ਜਿਹਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ, ਬਹੁਤ ਗਲਤ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਔਰ ਸ਼੍ਰੋਮਣੀ ਕਮੇਟੀ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ। ਤਾਂ ਫਿਰ ਸੁਭਾਵਿਕ ਹੈ ਕਿ ਉਹ ਸ਼੍ਰੋਮਣੀ ਕਮੇਟੀ ਜਿਹੜੀ ਖੁਦ ਕਟਹਿਰੇ 'ਚ ਖੜੀ ਹੈ, ਉਹ ਉਹਨਾਂ ਦੇ ਖਿਲਾਫ ਕੀ ਐਕਸ਼ਨ ਲਏਗੀ ਜੀ? ਉਸੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਕਮਿਸ਼ਨ ਨੇ ਰਿਪੋਰਟ ਦਿੱਤੀ ਹੈ। ਤੋ ਇਸ ਕਰਕੇ ਕਮੇਟੀ ਨੇ ਤਾਂ ਮਤਲਬ ਉਹਨਾਂ ਦੇ ਖਿਲਾਫ ਕੋਈ ਫੈਸਲਾ ਲੈਣਾ ਜਾਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਣਾ ਮੈਨੂੰ ਲੱਗਦਾ ਉਚਿਤ ਬਣਨਾ ਹੀ ਨਹੀਂ। ਇਹਦੀ ਤਾਂ ਲੋਕਾਂ ਨੂੰ ਮਤਲਬ ਆਪਦੀ ਲੜਾਈ ਲੜ ਕੇ।
ਵੈਸੇ ਡੱਲੇਵਾਲ ਸਾਹਿਬ, ਤੁਸੀਂ ਸਿੱਖ ਪੰਥ ਦੇ ਮੁੱਦੇ ਥੋੜੇ ਡਿਫਰੈਂਟਲੀ ਉਜਾਗਰ ਕਰਦੇ ਹੋ, ਖਾਸ ਤੌਰ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਜੇ ਗੱਲ ਕਰੀਏ, ਤੁਸੀਂ ਪੈਰਲਲ ਇਹਨਾਂ ਨੂੰ ਨਾਲ ਲੈ ਕੇ ਤੁਰਦੇ ਹੋ। ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿਹੜਾ ਆਹ ਮੁੱਦਾ ਆ, ਈਵਨ ਹੋਰ ਮੁੱਦੇ ਆ, SGPC ਦੀ ਆਪਣੀ ਅਸੈਂਬਲੀ ਦਾ ਮੁੱਦਾ ਆ, ਉਹਨਾਂ ਦੇ ਆਪਣੇ ਹਾਊਸ ਦਾ ਮੁੱਦਾ ਆ, ਤੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਤੱਕ ਇਲੈਕਸ਼ਨਸ ਨਹੀਂ ਹੋਈਆਂ, ਇਹ ਸਾਰਾ ਕੁਝ ਕਦੋਂ ਰਿਜ਼ੋਲਵ ਹੋਊਗਾ ਤੁਹਾਡੇ ਹਿਸਾਬ ਨਾਲ ਔਰ ਕਿਸ ਹਿਸਾਬ ਨਾਲ ਰਿਜ਼ੋਲਵ ਹੋ ਸਕਦਾ ਹੈ?
ਦੇਖੋ, ਜਦੋਂ ਕੌਮ ਜਾਗੇਗੀ ਇਹਨਾਂ ਮੁੱਦਿਆਂ ਨੂੰ ਲੈ ਕੇ, ਜਿੰਨਾ ਜਦੋਂ ਕੌਮ ਜਾਗ ਪਏਗੀ ਉਦੋਂ ਹੱਲ ਹੋ ਜਾਣਗੇ।
ਹੂੰ
ਜਿੰਨੀ ਦੇਰ ਤੱਕ ਕੌਮ ਅਵੇਸਲੀ ਹੈ, ਕੌਮ ਸਮਝ ਨਹੀਂ ਰਹੀ, ਉਹਨੇ
ਨਹੀਂ, ਕੌਮ ਐਡਰੈਸ ਤਾਂ ਕਰ ਰਹੀ ਹੈ, ਇਹ ਮੁੱਦੇ ਹੈਗੇ ਔਰ ਕੌਮ ਨੂੰ ਪਤਾ ਹੈ, ਪਰ ਇਹ ਇਹਦਾ ਕੋਈ ਹੱਲ ਨਹੀਂ ਨਿਕਲ ਰਿਹਾ।
ਨਹੀਂ ਨਿਕਲੇਗਾ। ਹਜੇ ਹਜੇ ਤੱਕ ਮਤਲਬ ਜਿਹੜੇ ਜਿਹੜੇ ਨੂੰ ਇਸ ਮੁੱਦੇ ਨੂੰ ਸਮਝ ਰਹੇ ਆ, ਉਹਨਾਂ ਦੀ ਗਿਣਤੀ ਕਮਜ਼ੋਰ ਹੈ, ਉਹਨਾਂ ਦੀ ਗਿਣਤੀ ਘੱਟ ਹੈ। ਉਹ ਹਜੇ ਪੋਲੀਟੀਕਲ ਵਿਚਾਰਾਂ 'ਚ ਖੁੱਭੇ ਹੋਏ ਨੇ। ਅਗਰ ਉਹ ਪੋਲੀਟਿਕ ਪੋਲਿਟਿਕਸ ਚੋਂ ਬਾਹਰ ਨਿਕਲ ਕੇ ਇਸ ਆਵਾਜ਼ ਨੂੰ ਚੱਕ ਲੈਣਗੇ ਤਾਂ ਆਪਣੇ ਆਪ ਮਤਲਬ ਸੋਲਵ ਹੋ ਜਾਏਗਾ।
ਇਸ ਚੀਜ਼ ਤੋਂ ਫਾਇਦਾ ਲੈਣ ਵਾਲੇ ਖੈਰ ਮੈਨੂੰ ਲੱਗਦਾ ਜ਼ਿਆਦਾ ਆ ਜਿਹੜੇ ਜਿਹਨਾਂ ਨੂੰ ਜਿਨ੍ਹਾਂ ਨੂੰ ਫਾਇਦਾ ਪਹੁੰਚ ਰਿਹਾ SGPC ਦੇ ਇਸ ਹਾਊਸ ਤੋਂ।
ਤੇ ਚਲੋ ਫਾਇਦਾ ਲੈਣ ਵਾਲੇ ਕਹਿ ਲਓ ਜਾਂ ਮਤਲਬ ਕੁਝ ਵੀ ਕਿਹਾ ਜਾ ਸਕਦਾ ਹੈ, ਮੈਂ ਇਸ ਪਾਸੇ ਨਹੀਂ ਜਾਣਾ। ਇੰਨਾ ਜ਼ਰੂਰ ਹੈ ਕਿ ਜਿਹੜਾ ਮਤਲਬ SGPC ਦੇ ਦਾ ਜਿਹੜਾ ਜਿਹੜਾ ਸਟਰਕਚਰ ਸੀ, ਉਹਦਾ ਜਿਹੜਾ ਸਹੀ ਰੋਲ ਸੀ, ਉਹ ਅਦਾ ਤਾਂ ਹੀ ਹੋ ਪਾਏਗਾ ਜੇਕਰ ਮਤਲਬ ਲੋਕ ਜਾਗਰਤ ਹੋਣਗੇ।
ਠੀਕ।